ਆਪਣੇ ਆਸ਼ਿਕ ਨਾਲ ਮਿਲ ਕੇ ਆਪਣੇ ਪਤੀ ਨੂੰ ਲੋਹੇ ਦੀ ਰਾਡ ਮਾਰ ਕੇ ਬੇਰਹਿਮੀ ਨਾਲ ਕਤਲ ਕਰਕੇ ਫਰਾਰ ਹੋਈ ਮਹਿਲਾ ਅਤੇ ਉਸ ਦੇ ਆਸ਼ਿਕ ਨੂੰ Khanna ਪੁਲਿਸ ਨੇ ਕੁਝ ਹੀ ਘੰਟਿਆਂ ਵਿੱਚ ਕਾਬੂ ਕਰਨ 'ਚ ਸਫਲਤਾ ਪ੍ਰਾਪਤ ਹੋਈ। ਅੱਜ ਐਸਐਸਪੀ Khanna ਦਫ਼ਤਰ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ Khanna ਡਾਕਟਰ ਜੋਤੀ ਯਾਦਵ
ਨੇ ਬੇਰਹਿਮੀ ਨਾਲ ਕਤਲ ਕਰਤਾ ਗਿਆ। ਉਹਦੇ ਭਰਾ ਦਾ ਨਾਂ ਸੀਗਾ ਬਹਾਦਰ ਸਿੰਘ ਸਨ of Gurmel Singh. ਤੇ ਇਮੀਡੀਏਟਲੀ ਪੁਲਿਸ ਜਦੋਂ ਮੌਕੇ ਤੇ ਪਹੁੰਚੀ ਤੇ ਪੁਲਿਸ ਦੀ ਜੋ ਇਨੀਸ਼ੀਅਲ ਆਬਜ਼ਰਵੇਸ਼ਨ ਔਰ ਇਨਵੈਸਟੀਗੇਸ਼ਨ।
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਆਪਣੇ ਆਸ਼ਿਕ ਨਾਲ ਮਿਲ ਕੇ ਆਪਣੇ ਪਤੀ ਨੂੰ ਲੋਹੇ ਦੀ ਰਾਡ ਮਾਰ ਕੇ ਬੇਰਹਿਮੀ ਨਾਲ ਕਤਲ ਕਰਕੇ ਫਰਾਰ ਹੋਈ ਮਹਿਲਾ ਅਤੇ ਉਸ ਦੇ ਆਸ਼ਿਕ ਨੂੰ Khanna ਪੁਲਿਸ ਨੇ ਕੁਝ ਹੀ ਘੰਟਿਆਂ ਵਿੱਚ ਕਾਬੂ ਕਰਨ 'ਚ ਸਫਲਤਾ ਪ੍ਰਾਪਤ ਹੋਈ। ਅੱਜ ਐਸਐਸਪੀ Khanna ਦਫ਼ਤਰ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ Khanna ਡਾਕਟਰ ਜੋਤੀ ਯਾਦਵ ਬੈਂਸ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਅਤੇ ਡੀਆਈਜੀ ਨੀਲੰਬਰੀ ਵਿਜੇ ਜਗਦਲੇ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਤੇ ਡਾਕਟਰ ਜੋਤੀ ਯਾਦਵ ਬੈਂਸ ਐਸਐਸਪੀ Khanna ਦੀ ਅਗਵਾਈ ਹੇਠ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ SP Pawanjit, DSP Mohit Singla, DSP Hemant Malhotra Payal, inspector Hardeep Singh CIA staff Khanna, sub inspector Satnam Singh ਮੁਖੀ ਥਾਣਾ ਮਲੌਦ ਸਮੇਤ ਪਾਰਟੀ ਨੇ ਸਨਸਨੀਖੇਜ ਕਤਲ ਦੀ ਗੁੱਥੀ ਨੂੰ ਕੁੱਲ 6 ਘੰਟਿਆਂ ਦੇ ਘੱਟ ਸਮੇਂ ਦੇ ਵਿੱਚ ਸੁਲਝਾ ਕੇ ਕਥਿਤ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਪ੍ਰਾਪਤ ਕੀਤੀ ਹੈ।
15 ਮਈ ਨੂੰ ਸਵੇਰੇ 8:30, 9 ਵਜੇ ਕੇ ਵਿਚਾਲੇ ਪੁਲਿਸ ਨੂੰ ਇੱਕ ਕਰਮਜੀਤ ਸਿੰਘ ਸਨ of Gurmel Singh ਵੱਲੋਂ ਇੱਕ ਇਤਲਾਹ ਦਿੱਤੀ ਗਈ ਕਿ ਉਹਦੇ ਭਰਾ ਦੀ ਕਿਸੇ ਨੇ ਬੇਰਹਿਮੀ ਨਾਲ ਕਤਲ ਕਰਤਾ ਗਿਆ। ਉਹਦੇ ਭਰਾ ਦਾ ਨਾਂ ਸੀਗਾ ਬਹਾਦਰ ਸਿੰਘ ਸਨ of Gurmel Singh. ਤੇ ਇਮੀਡੀਏਟਲੀ ਪੁਲਿਸ ਜਦੋਂ ਮੌਕੇ ਤੇ ਪਹੁੰਚੀ ਤੇ ਪੁਲਿਸ ਦੀ ਜੋ ਇਨੀਸ਼ੀਅਲ ਆਬਜ਼ਰਵੇਸ਼ਨ ਔਰ ਇਨਵੈਸਟੀਗੇਸ਼ਨ ਸੀਗੀ, ਉਹਦੇ ਕਰਕੇ ਪਤਾ ਲੱਗਿਆ ਕਿ ਜੋ ਬਹਾਦਰ ਸਿੰਘ ਹੈ, ਉਹਦੇ ਸਿਰ 'ਤੇ ਲੋਹੇ ਦੀ ਰੋਡ ਨਾਲ ਵਾਰ ਕਰਕੇ ਉਹਦਾ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਹੈ। ਤੇ ਮਰਡਰ ਦੋ ਪਰਸਨ ਨੇ ਮਿਲ ਕੇ ਕੀਤਾ ਸੀਗਾ। ਇੱਕ ਤਾਂ ਸੁਖਪ੍ਰੀਤ ਸਿੰਘ ਉਰਫ ਸੁਖੀ ਤੇ ਉਹ ਜੋ ਇਹ ਬਹਾਦਰ ਸਿੰਘ ਹੈ, ਇਹਦੇ ਇੱਕ ਲਿਵ ਇਨ ਪਾਰਟਨਰ ਜਸਵੀਰ ਕੌਰ। ਇਹਨਾਂ ਨੇ ਦੋਨਾਂ ਨੇ ਮਿਲ ਕੇ ਬਹਾਦਰ ਸਿੰਘ ਦਾ ਮਰਡਰ ਕੀਤਾ ਸੀਗਾ। ਤੇ ਇਹ ਨਾਲ ਇੱਥੇ ਸੋਹੀਆਂ ਪਿੰਡ ਦੇ ਵਿੱਚ ਰਹਿ ਰਹੇ ਸੀਗੇ। ਪਿਛੋਕੜ ਬਹਾਦਰ ਸਿੰਘ ਕੀ ਬਰਨਾਲਾ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ। ਤੇ ਉੱਥੇ ਬਹਾਦਰ ਸਿੰਘ ਕੀ ਪਹਿਲੀ ਮੈਰਿਜ ਤੋਂ ਇੱਕ ਛੋਟੀ ਬੱਚੀ ਵੀ ਹੈ, 6-7 ਸਾਲ ਦੀ ਇਹਦੀ ਬੱਚੀ ਸੀਗੀ। ਉਹ ਇਹ ਪੂਰੇ ਜੋ ਮਰਡਰ ਹੈ, ਇਹਦੀ ਇੱਕ ਆਈ ਵਿਟਨੈਸ ਵੀ ਹੈਗੀ। ਇਹਦੇ ਨਾਲ ਨਾਲ ਹੀ ਫਿਰ ਇਮੀਡੀਏਟਲੀ, ਕਿਉਂਕਿ ਜੁਰਮ ਵੀ ਬੜਾ ਸੰਗੀਨ ਤੇ ਬੜਾ ਸੈਂਸੇਸ਼ਨਲ ਇੱਕ ਕ੍ਰਾਈਮ ਸੀਗਾ, ਤੇ ਐਸਪੀਡੀ ਦੇ ਅੰਡਰ ਇਮੀਡੀਏਟਲੀ ਡੀਐਸਪੀ ਪਾਇਲ ਤੇ ਡੀਐਸਪੀ ਡੀ ਦੇ ਅੰਡਰ ਇਹਨਾਂ ਦੇ ਰਿਸਪੈਕਟਿਵ ਇੰਚਾਰਜਸ ਐਸਐਚਓ ਫਿਲੌਰ ਤੇ ਸੀਆਈਏ ਇੰਚਾਰਜ ਦੀ ਟੀਮਸ ਬਣਾਈ ਗਈ ਤੇ ਦੋਨੋਂ ਹੀ ਜੋ ਦੋਸ਼ੀ ਹੈ, ਇਹ ਮੌਕੇ ਤੋਂ ਫਰਾਰ ਹੋ ਚੁੱਕੇ ਸੀਗੇ ਜਦੋਂ ਤੱਕ ਸਾਡੇ ਕੋਲ ਇਤਲਾ ਆਈ ਤੇ ਟੈਕਨੀਕਲੀ ਇਹਨਾਂ ਨੂੰ ਫਿਰ ਟਰੇਸ ਕੀਤਾ ਗਿਆ ਤੇ ਇਹਨਾਂ ਨੂੰ ਅਲਟੀਮੇਟਲੀ ਫਿਰ ਅੰਬਾਲੇ ਤੋਂ ਫੜਿਆ ਗਿਆ ਸੀਗਾ। ਤੇ ਵਿਦਇਨ 6 ਆਵਰਸ ਵੱਡੀ ਕਾਮਯਾਬੀ ਹੈਗੀ ਜਿਹੜੀ ਕਿ Khanna ਪੁਲਿਸ ਨੂੰ ਮਿਲੀ ਹੈ ਤੇ 6 ਘੰਟਿਆਂ ਦੇ ਅੰਦਰ ਅੰਦਰ ਹੀ ਇਤਲਾ ਮਿਲਣ ਤੋਂ ਬਾਅਦ ਪੁਲਿਸ ਨੇ ਕੇਸ ਨੂੰ ਟਰੇਸ ਵੀ ਕਰ ਲਿਆ ਤੇ ਜੋ ਦੋਸ਼ੀਆਂ ਨੂੰ ਅਰੈਸਟ ਵੀ ਕਰ ਲਿਆ ਸੀਗਾ।
ਮੈਡਮ, ਕੀ ਕਾਰਨ ਸੀ ਜਿਹੜਾ ਇਹ ਮਰਡਰ ਕਰਨ ਦੇ? ਕੀ ਉਹ ਲੇਡੀ ਆ, ਕੀ ਲੱਗਦੀ ਹੈਗੀ ਆ ਜੀ?
ਜੋ ਬਹਾਦਰ ਸਿੰਘ ਹੈ, ਡਿਸੀਜ਼ਡ ਜੋ ਹੈਗਾ, ਉਹਦੀ ਲਿਵ ਇਨ ਪਾਰਟਨਰ ਸੀਗੀ ਤੇ ਉਹਦਾ ਪੁਰਾਣਾ ਵੀ ਇੱਕ ਬॉयਫ੍ਰੈਂਡ ਸੀਗਾ, ਉਹਦੇ ਨਾਲ ਮਿਲ ਕੇ ਇਹਨੇ ਇਹਦਾ ਮਰਡਰ ਕੀਤਾ ਹੈਗਾ। ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਹੈਗੀ, ਉਹ ਦਰਸਾਉਂਦੀ ਹੈਗੀ ਕਿ ਇਹ ਸ਼ਾਇਦ ਉਹ ਜੋ ਪੁਰਾਣੇ ਸਾਥੀ ਦੇ ਨਾਲ ਭੱਜਣ ਦੀ ਫਿਰਾਕ ਦੇ ਵਿੱਚ ਸੀਗੀ ਤੇ ਮਰਨ ਵਾਲੇ ਦੇ ਨਾਲ ਇਹਨੇ ਵਿਆਹ ਦਾ ਕਮਿਟ ਕੀਤਾ ਹੋਇਆ ਸੀਗਾ, ਆਲਰੇਡੀ ਮੈਰਿਡ ਵੀ ਹੈਗੀ। ਇਹਦੇ ਵੀ ਆਪਣੇ ਦੋ ਬੱਚੇ ਤੇ ਬਹਾਦਰ ਸਿੰਘ ਜੋ ਮਰਨ ਵਾਲਾ ਹੈ, ਉਹਦੇ ਵੀ ਆਪਣੀ ਇੱਕ ਬੱਚੀ ਹੈਗੀ ਤੇ ਦੋਨੋਂ ਹੀ ਮੈਰਿਡ ਸੀਗੇ।
ਤੇ ਮੈਮ
ਮੈਡਮ, ਕਿੱਡੇ ਕਿੱਡੇ ਬੱਚੇ ਨੇ ਜੀ ਇਹਨਾਂ ਦੇ ਲੇਡੀਜ਼ ਦੇ? ਕਿੰਨੀ ਏਜ ਉਹਨਾਂ ਦੀ?
ਜੋ ਮਰਨ ਵਾਲੇ ਦੀ ਬੱਚੀ ਦੀ ਏਜ 6 ਤੋਂ 7 ਸਾਲ, ਛੋਟੀ ਬੱਚੀ ਹੈਗੀ। ਉਹਦੇ ਸਾਹਮਣੇ ਹੀ ਉਹਦੇ ਫਾਦਰ ਦੇ ਉੱਪਰ ਅਟੈਕ ਹੋਇਆ, ਉਹਦੇ ਸਾਹਮਣੇ ਹੀ ਪੂਰਾ ਮਰਡਰ ਕੇਸ ਹੋਇਆ ਹੈਗਾ।
ਤੇ ਮੈਮ, ਕਾਰਨ ਕੀ ਸੀ ਕਿ ਉਹ ਜਿੱਥੇ ਪਹਿਲਾਂ ਰਹਿੰਦਾ ਸੀ, ਪਿੰਡ ਸੀ, ਉੱਥੇ ਉਹ ਇੱਥੇ ਕਿਉਂ ਆਏ ਸੀ? ਕੋਈ ਕਾਰਨ ਸੀਗਾ ਬੇਸਿਕਲੀ?
ਮੈਰਿਟਲ ਹੋ ਸਕਦਾ ਇਸ਼ੂ, ਕਿਉਂਕਿ ਇੱਥੇ ਜੋ ਦੋਸ਼ੀ ਦੋਸ਼ਣ ਹੈਗੀ, ਉਹਦੇ ਨਾਲ ਹੀ ਲਿਵ ਇਨ ਚ ਰਹਿ ਰਿਹਾ ਸੀਗਾ ਉਹਦੇ ਨਾਲ।
ਤੇ ਪਹਿਲੀ ਵਾਈਫ ਨੂੰ ਉੱਥੇ ਸੈਪਰੇਸ਼ਨ ਹੋ ਗਈ ਸੀ ਜਾਂ ਕੋਈ?
ਉਹ ਅਜੇ ਕਨਫਰਮ ਕਰਨਾ ਬਾਕੀ ਹੈ। ਮੁੱਢਲੀ ਤਫਤੀਸ਼ ਹੈਗੀ ਕਿ ਦੋਸ਼ੀ ਫੜੇ ਜਾ ਚੁੱਕੇ। ਇਹਦੇ ਨਾਲ, ਡਿਸੀਜ਼ਡ ਦੇ ਨਾਲ ਜੋ ਦੋਸ਼ੀ ਜਸਵੀਰ ਕੌਰ ਹੈ, ਉਹ ਲਿਵ ਇਨ ਪਾਰਟਨਰ ਸੀਗੀ ਤੇ ਦੋਸ਼ੀ ਜਸਵੀਰ ਕੌਰ ਦਾ ਫਰਦਰ ਆਪਣਾ ਇੱਕ ਔਰ ਸਾਥੀ ਹੈਗਾ ਸੁਖਪ੍ਰੀਤ ਸਿੰਘ ਉਰਫ ਸੁਖੀ, ਤੇ ਉਹਦੇ ਨਾਲ ਵੀ ਇਹਦਾ ਰਿਲੇਸ਼ਨਸ਼ਿਪ ਹੈਗਾ।
ਮੈਡਮ, ਕਿਹੜੀ ਕਮਿਊਨਿਟੀ ਤੋਂ ਬਿਲੋਂਗ ਕਰਦੇ ਸੀ, ਕਿਹੜੀ ਜਾਤ ਤੋਂ ਬਿਲੋਂਗ ਕਰਦੇ?
ਕਮਿਊਨਿਟੀ ਦਾ ਉਹ ਨਹੀਂ ਕਰਦੇ ਜੀ।
ਤੇ ਮੈਮ, ਉਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜ ਹੈ?
ਆਇਰਨ ਰੋਡ, ਇੱਕ ਲੋਹੇ ਦੀ ਰੋਡ ਉਹਦੇ ਸਿਰ ਦੇ ਵਿੱਚ ਮਾਰੀ ਹੈਗੀ ਤੇ ਬੜਾ ਬੇਰਹਿਮੀ ਨਾਲ ਇਹ ਮਰਡਰ ਕੀਤਾ ਗਿਆ ਸੀ।
ਪਹਿਲਾਂ ਵੀ ਪਰਚੇ ਦਰਜ ਹੈ ਮੈਮ ਸੁਖਪ੍ਰੀਤ?
ਅਜੇ ਤੱਕ ਕੁਝ ਨਹੀਂ।
ਠੀਕ ਹੈ।
Thank you ਜੀ, thank you.